ਜ਼ਿਆਦੀ ਹੈ ਇਹ। ਇਹਦਾ ਥੋੜ੍ਹਾ ਜਿਹਾ ਲੈਵਲ ਘੱਟ ਕਰਨਾ। ਕੀ ਹੋ ਗਿਆ? ਵੇਖੋ ਕਿਵੇਂ ਕਰੰਟ ਵਾਲੀਆਂ ਤਾਰਾਂ ਜਿਹੜੀਆਂ ਉਹ ਹੱਥ 'ਚ ਹੀ ਫੜੀ ਫਿਰਦੇ ਆ। ਹੈ ਕੋਈ ਡਰ ਇਹਨਾਂ ਨੂੰ ਕਿਸੇ ਚੀਜ਼ ਦਾ? ਪੰਜ ਸੱਤ ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ ਤੇ ਹੁਣ ਫੇਰ ਤੁਸੀਂ ਵੇਖ ਸਕਦੇ ਜੀ ਗਹਿਰ ਚੜੀ ਹੋਈ ਹੈ ਪੂਰੀ। ਇਹ ਜੇ ਆਪਾਂ ਇਸ ਤਰ੍ਹਾਂ ਗੁੱਠ ਲਾਉਂਦੇ ਆ ਨਾ ਬਣਾ ਕੇ, ਇਹਦੀ ਮਜ਼ਬੂਤੀ ਜ਼ਿਆਦੀ ਹੋ ਜਾਂਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਆ ਜਿੱਥੇ ਆਪਣਾ ਸ਼ੈੱਡ ਦਾ ਕੰਮ ਚੱਲਦਾ ਪਿਆ ਵਾ। ਇਹ ਜਿਹੜਾ ਸ਼ੈੱਡ ਆ ਜੀ, ਇਹ ਹੈਗਾ ਲੌਕਟੈਲ ਫੈਕਟਰੀ ਦਾ ਸ਼ੈੱਡ ਬਣ ਰਿਹਾ ਗੁਰਦਿਆਲ ਵੀਰ ਕੇ ਭੱਠੇ ਤੇ। ਉਹਨਾਂ ਨੇ ਲੌਕਟੈਲ ਫੈਕਟਰੀ ਖੋਲ੍ਹਣ ਵਾਸਤੇ ਇਹ ਸ਼ੈੱਡ ਦੀ ਜਿਹੜੀ ਆ ਉਸਾਰੀ ਕਰਵਾਉਣ ਡਏ ਆ ਤੇ ਗਿੱਲ ਸਾਹਿਬ ਸਾਡੇ ਲੱਗੇ ਹੋਏ ਆ ਕੰਮ ਨੂੰ। ਪੂਰੀ ਮਤਲਬ ਤਸੱਲੀ ਵਾਲਾ ਕੰਮ ਆ। ਵੇਖੋ ਤੁਸੀਂ, ਐ ਗੁੱਠਾਂ ਕੱਢ ਕੇ ਪੂਰੀਆਂ ਵਧੀਆ ਬਿਠਾ ਕੇ ਫਿਰ ਲਾਉਣ ਡਿਆ ਗਿੱਲ ਸਾਹਿਬ। ਉਹ ਬਰੋਬਰ ਕਰ ਲਿਓ। ਹਾਂ, ਵੇਖੋ, ਇਹ ਜੇ ਆਪਾਂ ਇਸ ਤਰ੍ਹਾਂ ਗੁੱਠ ਲਾਉਂਦੇ ਆ ਨਾ ਬਣਾ ਕੇ, ਇਹਦੀ ਮਜ਼ਬੂਤੀ ਜ਼ਿਆਦੀ ਹੋ ਜਾਂਦੀ ਆ। ਠੀਕ ਹੈ ਜੀ। ਉਸ ਤਰ੍ਹਾਂ ਲਾਉਣ ਨੂੰ ਆਪਾਂ ਜਾਂ ਤਾਂ ਤਾਂ ਵੀ ਲਾ ਸਕਦੇ ਹਾਂ ਉੱਪਰਲੇ ਚੈਨਲ ਦੇ ਨਾਲ ਵੀ ਤੇ ਥੱਲੇ ਵਾਲੇ ਚੈਨਲ ਨਾਲ ਵੀ ਲਾ ਸਕਦੇ ਹਾਂ, ਪਰ ਇਹਦੀ ਮਜ਼ਬੂਤੀ ਜ਼ਿਆਦੀ ਹੋ ਜਾਂਦੀ ਆ।
ਹਾਂਜੀ।
ਇਸ ਕਰਕੇ ਸਮਾਂ ਵੀ ਵੱਧ ਲੱਗ ਰਿਹਾ। ਬਾਕੀ ਇੱਕ ਇਹ ਆ ਕਿ ਵੀ ਮੀਂਹ ਜਿਹੜਾ ਨਾ ਮੀਂਹ ਉਹ ਨਹੀਂ ਰੁਕਦਾ ਪਿਆ। ਪੰਜ ਸੱਤ ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ ਆ। ਤੁਸੀਂ ਵੇਖੋ ਟੋਇਆਂ 'ਚ ਪਾਣੀ ਖੜਾ ਵਾ। ਪੰਜ ਸੱਤ ਮਿੰਟ ਪਹਿਲਾਂ ਮੀਂਹ ਪੈ ਕੇ ਹਟਿਆ ਤੇ ਹੁਣ ਫੇਰ ਤੁਸੀਂ ਵੇਖ ਸਕਦੇ ਜੀ ਗਹਿਰ ਚੜੀ ਹੋਈ ਹੈ ਪੂਰੀ। ਰੱਬ ਆਂਦਾ ਕਿ ਵੀ ਤੁਹਾਨੂੰ ਕੰਮ ਨਹੀਂ ਕਰਨ ਦੇਣਾ ਅਸੀਂ। ਸਾਡਾ ਵੀ ਪੂਰਾ ਜ਼ੋਰ ਲੱਗਾ ਪਿਆ ਵਾ ਕਿ ਵੀ ਅਸੀਂ ਸ਼ੈੱਡ ਛੇਤੀ ਤੋਂ ਛੇਤੀ ਜਿਹੜਾ ਸ਼ੈੱਡ ਨਿਬੇੜ ਦਈਏ, ਪਰ ਅਸੀਂ ਅਜੇ ਆ ਕੇ ਕੰਮ ਨੂੰ ਲੱਗਦੇ ਹਾਂ ਤੇ ਉਧਰੋਂ ਮੀਂਹ ਆ ਜਾਂਦਾ। ਬਾਕੀ ਆਪਾਂ ਗੱਲ ਕਰਦੇ ਹਾਂ ਸ਼ੈੱਡ ਬਾਰੇ। ਸ਼ੈੱਡ ਜਿਹੜਾ ਇਹਦੀ ਮਿੰਤੀ ਗਿਣਤੀ ਹੈਗੀ ਹੈ ਜੀ, ਇੱਥੋਂ ਲੈ ਕੇ ਤੇ ਉਧਰਲੇ ਕੋਨੇ ਤੱਕ, ਜਿੱਥੋਂ ਤੱਕ ਉਹ ਕੈਂਚੀ ਪਈ ਆ ਉੱਥੋਂ ਤੱਕ ਇਹ ਹੈਗਾ ਜੀ ਬਾਹਠ ਫੁੱਟ, ਤੇ ਉਧਰੋਂ ਨੁੱਕਰ ਤੋਂ ਲੈ ਕੇ ਇਸ ਪਿੱਲਰ ਤੱਕ ਛੱਤੀ ਫੁੱਟ ਆ। ਇਹਦੇ ਤੇ ਟੀਨਾਂ ਆਪਾਂ ਪਾਉਣੀਆਂ ਵਾ ਦਸ ਫੁੱਟ ਦੀਆਂ, ਯਾਨੀ ਕਿ ਤਿੰਨ ਸ਼ੀਟਾਂ ਅੱਗੇ ਨੂੰ ਪੈਣਗੀਆਂ ਤੇ ਚੌਥੀ ਸ਼ੀਟ ਅੱਗੇ ਪੈ ਪਊਗੀ। ਠੀਕ ਹੈ ਜੀ। ਤੇ ਇਹਦੇ ਤੇ ਲਗਭਗ ਤੇਈ ਸ਼ੀਟਾਂ ਜਿਹੜੀਆਂ ਨੇ ਇੰਜ ਲੰਬਾਈ 'ਚ ਪੈਣਗੀਆਂ, ਕਿਉਂਕਿ ਉਹ ਪਰਲੇ ਦੇ ਉੱਤੇ ਵੀ ਪਾਉਣਾ ਵਾ ਸ਼ੈੱਡ ਥੋੜ੍ਹਾ ਜਿਹਾ, ਉਹ ਜਿਹੜਾ ਤੁਸੀਂ ਵੇਖਦੇ ਪਏ ਜੇ। ਤੇਈ ਸ਼ੀਟਾਂ ਲੰਬੀਆਂ ਇੱਕ ਲਾਈਨ, ਉਸ ਤੋਂ ਬਾਅਦ ਤੇਈ ਨੂੰ ਤੁਸੀਂ ਚਾਰ ਨਾਲ ਗੁਣਾ ਕਰ ਲਓ, ਜਿੰਨੀਆਂ ਸ਼ੀਟਾਂ ਬਣਦੀਆਂ ਉਨੀਆਂ ਸ਼ੀਟਾਂ ਇੱਥੇ ਪੈਣਗੀਆਂ। ਤੇ ਬਾਕੀ ਤੁਸੀਂ ਕੈਂਚੀਆਂ ਕੁੰਚੀਆਂ ਵੇਖੋ, ਪੂਰੀਆਂ ਆਪਾਂ ਜ਼ਬਰਦਸਤ ਬਣਾਈਆਂ ਵਾ।
ਉਸ ਤੋਂ ਬਾਅਦ ਇਹਨਾਂ ਨੂੰ ਇੱਥੋਂ ਆਪਾਂ ਸਪੋਰਟਾਂ ਵੀ ਲਾਵਾਂਗੇ ਕੋਨੇ 'ਚ, ਇੱਧਰ ਵੀ। ਇਹ ਪਿੱਲਰ ਥੋੜ੍ਹਾ ਮਜ਼ਬੂਤ ਆਪਾਂ ਕਢਵਾਇਆ ਤਾਂ ਕਰਕੇ, ਕਿਉਂਕਿ ਇਹਦੇ ਤੇ ਸਾਰਾ ਵਜਨ ਆਉਣਾ ਸੀ। ਵੈਸੇ ਏਡੇ ਵੱਡੇ ਪਿੱਲਰ ਦੀ ਜ਼ਰੂਰਤ ਨਹੀਂ ਸੀਗੀ। ਕਾਰਨ ਇਹ ਹੋਇਆ ਕਿ ਵੀ ਫਰਮਾ ਨਹੀਂ ਸੀਗਾ ਮਿਲਦਾ ਪਿਆ, ਇਹਨਾਂ ਕੋਲੇ ਵੱਡਾ ਫਰਮਾ ਪਿਆ ਸੀ, ਉਹਨਾਂ ਨੇ ਉਹ ਭਰਤਾ। ਬਾਕੀ ਬੱਦਲ ਪੂਰੀ ਚੜ੍ਹਾਈ ਕਰਕੇ ਆ ਰਿਹਾ। ਤੇ ਇੱਧਰ ਸੋਨਾਲੀਕਾ ਸੱਠ ਆਪਣਾ ਪੂਰਾ ਸਾਥ ਦੇ ਰਿਹਾ ਵਾ ਕੰਮ ਕਰਨ 'ਚ। ਕੈਂਚੀਆਂ ਕੁੰਚੀਆਂ ਵਗੈਰਾ ਲੱਦ ਕੇ ਸਾਰੀਆਂ ਆਪਾਂ ਟਰਾਲੇ 'ਚ ਇਸੇ ਦੇ ਨਾਲ ਲਿਆਂਦੀਆਂ ਇੱਥੇ। ਤੇ ਇੱਕ ਦਿਨ ਖੁੱਭ ਗਿਆ ਸੀ ਇੱਥੇ, ਇੱਥੇ ਖੁੱਭ ਗਿਆ ਸੀਗਾ, ਫਿਰ ਜੌਂਡੀਅਰ ਪਾ ਕੇ ਕੱਢਿਆ। ਗਿੱਲ ਸਾਹਿਬ ਕੀ ਕਰਨ ਲੱਗੇ ਹੁਣ?
ਇੱਧਰ ਲਾਉਣ ਲੱਗੇ ਵੀਰ ਜੀ।
ਠੀਕ ਆ, ਤਾਂ ਇਹ ਨੀਵਾਂ ਹੀ ਆ, ਪੌੜੀ ਲਾ ਲੈਣੀ ਸੀ ਇੱਥੇ।
ਪੌੜੀ ਲਾ ਲਈ, ਚੱਲ ਰਹਿਣ ਦੇ।
ਹਾਂ, ਪੌੜੀ ਲਾ ਲਓ। ਉਧਰੋਂ ਇਹਦੀ ਉਚਾਈ ਹੈਗੀ ਆ ਜੀ ਸਾਢੇ ਬਾਰਾਂ ਫੁੱਟ, ਇੱਧਰੋਂ ਇਹਦੀ ਉਚਾਈ ਜਿਹੜੀ ਹੈ ਦਸ ਫੁੱਟ ਆ। ਬਾਕੀ ਇਹਨਾਂ ਨੇ ਨਾ ਥੋੜ੍ਹਾ ਜਿਹਾ ਥੱਲਿਓਂ ਉੱਚਾ ਰੱਖਿਆ ਵਾ ਥਾਂ। ਇਹ ਹੁਣ ਇਹਨਾਂ ਨੇ ਮਿੱਟੀ ਕੱਢਣੀ ਹੈ ਇਹਦੇ ਥੱਲਿਓਂ ਜੇ, ਯਾਨੀ ਕਿ ਇਹਦੀ ਹਾਈਟ ਬਥੇਰੀ ਹੋ ਜਾਣੀ ਹੈ, ਉਚਾਈ ਇਹਦੀ ਬਥੇਰੀ ਹੋ ਜਾਣੀ ਆ। ਆ ਥੱਲਿਓਂ ਮਿੱਟੀ ਪੱਧਰੀ ਕਰਨੀ ਆ, ਜੇ ਮਿੱਟੀ ਕੱਢਣੀ ਵੀ ਇਹਦੇ ਵਿੱਚੋਂ, ਕਿਉਂਕਿ ਮਿੱਟੀ ਜ਼ਿਆਦੀ ਹੈ ਇਹ। ਇਹਦਾ ਥੋੜ੍ਹਾ ਜਿਹਾ ਲੈਵਲ ਘੱਟ ਕਰਨਾ। ਕੀ ਹੋ ਗਿਆ ਗਿੱਲ ਸਾਹਿਬ? ਪਿੱਛੋਂ ਤਾਰ ਲਾਇਆ ਕਰੋ, ਤਾਰਾਂ ਜੁੜ ਗਈਆਂ,
ਆਵੇ ਤੇਰੇ ਹੱਥ ਲੱਗ ਗਏ।
ਜੋੜ ਤਾਂ ਹੈਗਾ ਨਹੀਂ ਕਿਤੇ ਵੀ।
ਉਹ ਨਹੀਂ ਰੇਟਾ ਫੜ ਬਣੀ ਇਹਨੂੰ ਰੱਖੀ।
ਬਾਕੀ ਬੰਦੇ ਸਾਡੇ ਬਹੁਤ ਮਿਹਨਤ ਕਰਨ ਵਾਲੇ ਆ। ਵੇਖੋ ਕਿਵੇਂ ਕਰੰਟ ਵਾਲੀਆਂ ਤਾਰਾਂ ਜਿਹੜੀਆਂ ਉਹ ਹੱਥ 'ਚ ਹੀ ਫੜੀ ਫਿਰਦੇ ਆ। ਹੈ ਕੋਈ ਡਰ ਇਹਨਾਂ ਨੂੰ ਕਿਸੇ ਚੀਜ਼ ਦਾ? ਉਧਰੋਂ ਮੇਨ ਸਪਲਾਈ ਤੋਂ ਤਾਰ ਲਾ ਕੇ ਤੇ ਫੇਰ ਇਹਨਾਂ ਨੂੰ ਜਿਹੜਾ ਵਾ,
ਲਾ ਲਾ ਕੇ ਆਉਣਾ।
ਹਾਂ ਇਸ ਤਰ੍ਹਾਂ ਨਾ ਐਪੀ ਨਾ ਪੰਗਾ ਲੈ, ਦੋ ਮਿੰਟ ਰੁਕ ਜਾ, ਸਿਰਫ ਦੋ ਮਿੰਟ। ਕਰੰਟ ਵਾਲਾ ਕੰਮ ਆ ਤੇ ਮੀਂਹ ਪਿਆ ਵਾ ਤੇ ਪੈਰ ਪੂਰ ਆਪਣੇ ਨੰਗੇ ਆ ਤੇ ਤੂੰ ਨਾ ਪੰਗਾ ਲੈ। ਸੋ ਬਾਕੀ ਆਪਾਂ ਜਿਹੜੀ ਸਾਰੀ ਵੀਡੀਓ ਆ ਨਾ, ਇਹਦੀ ਆਪਾਂ ਪੂਰੀ ਵੀਡੀਓ ਇੱਕ ਬਣਾਵਾਂਗੇ ਜਦੋਂ ਸ਼ੈੱਡ ਬਣ ਗਿਆ ਨਾ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਵੀ ਇਹਦਾ ਕਿੰਨਾ ਖਰਚਾ ਆਇਆ ਵਾ ਇਹਦੇ ਤੇ, ਜੋ ਵੀ ਸਾਰਾ ਟੋਟਲ ਖਰਚਾ ਆਇਆ ਇਹਦੇ ਤੇ ਤੁਹਾਨੂੰ ਸਾਰਾ ਦੱਸਾਂਗੇ। ਇਹਦਾ ਜਿੰਨਾ ਆਪਣਾ ਲੋਹੇ ਦਾ ਤੇ ਸ਼ੈੱਡ ਦਾ ਟੀਨਾਂ ਦਾ ਖਰਚਾ ਆਊਗਾ ਜਾਂ ਲੇਬਰ ਦਾ ਖਰਚਾ ਆਊਗਾ, ਜੋ ਵੀ ਖਰਚਾ ਆਇਆ ਆਪਾਂ ਤੁਹਾਨੂੰ ਸ਼ੈੱਡ ਦਾ ਖਰਚਾ ਜਿਹੜਾ ਪੂਰਾ ਬਣਾ ਕੇ ਦੱਸਾਂਗੇ ਵੀ ਇਹਦੇ ਸ਼ੈੱਡ ਤੇ ਕਿੰਨਾ ਖਰਚਾ ਆਉਂਦਾ। ਧੰਨਵਾਦ।